Pharmaceutical companies, and moreover it is titled as Divya Aushadhi in Ayurveda. Now it has, let me tell you some of its benefits.
हम आर्या मॉडल सीनियर सेकेंडरी स्कूल के छात्र आज इस पौधारोपण के अवसर पर हम लगाने जा रहे हैं अंजीर का पौधा। तो हम अंजीर का पौधा लगाने जा रहे हैं। सबसे पहले हम पौधे पर लगे पॉलीथीन को उतारेंगे, क्योंकि ये पॉलीथीन पौधे और मिट्टी दोनों के लिए बहुत हानिकारक होता है। इसके बाद हम इसके ऊपर मिट्टी को डालेंगे। अब हम परमात्मा से प्रार्थना करेंगे कि यह पौधा खूब फले फूले और खूब फल दे। अब हम इसमें थोड़ा सा पानी का छिड़काव देंगे।
हाँ, पहले इसको पूरा पिट को कवर कर दो। आप इसको सेट कर दो यहाँ पे, आप भी हेल्प करो, उनकी हेल्प करो साथ में। हाँ, इधर से सारी मिट्टी उसको कवर कर दो।
ਅਲਾਇੰਸ ਕਲੱਬ ਫਗਵਾੜਾ ਰਾਇਲ ਵੱਲੋਂ 39ਵੇਂ ਸਵੱਛ ਭਾਰਤ ਐਨਵਾਇਰਮੈਂਟ ਮੇਲੇ ਦਾ ਹਿੱਸਾ ਬਣ ਕੇ ਸਕੂਲਾਂ ਦੇ ਵਿਦਿਆਰਥੀਆਂ 'ਚ ਟਰੀ ਪਲਾਂਟੇਸ਼ਨ ਡਰਾਈਵ ਕਰਵਾਈ ਗਈ, ਜਿਨ੍ਹਾਂ 'ਚ ਫਗਵਾੜਾ ਦੇ 14 ਸਕੂਲਾਂ ਦੇ ਲਗਭਗ 40 ਵਿਦਿਆਰਥੀਆਂ ਨੇ ਭਾਗ ਲਿਆ। ਕਲੱਬ ਦੇ ਪ੍ਰਧਾਨ ਵਰੁਣ ਕੁਮਾਰ ਵਧਾਵਨ ਨੇ ਆਏ ਹੋਏ ਮੁੱਖ ਮਹਿਮਾਨਾਂ ਐਲੀ ਜਤਿੰਦਰ ਕੁੰਦੀ, AEO ਰੀਤਾ ਥਾਪਰ, ਜ਼ੋਨ ਚੇਅਰਪਰਸਨ ਦਾ ਸਨਮਾਨ ਕੀਤਾ। ਉਹਨਾਂ ਨਾਲ ਹੀ ਫਗਵਾੜਾ ਐਨਵਾਇਰਮੈਂਟ ਐਸੋਸੀਏਸ਼ਨ ਦੇ ਮੁਖੀ ਮਲਕੀਤ ਸਿੰਘ ਰਘਬੋਤਰਾ ਦੇ ਨਾਲ ਆਏ ਸਮਾਜ ਸੇਵਕ ਸੰਸਥਾਵਾਂ ਦੇ ਨੁਮਾਇੰਦਿਆਂ ਦਾ ਵੀ ਸਵਾਗਤ ਕੀਤਾ ਗਿਆ। ਇਸ ਪ੍ਰਤੀਯੋਗਿਤਾ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪ੍ਰਧਾਨ ਵਰੁਣ ਕੁਮਾਰ ਵਧਾਵਨ ਨੇ ਵੱਖ-ਵੱਖ ਸਕੂਲਾਂ ਤੋਂ ਆਏ ਵਿਦਿਆਰਥੀਆਂ ਦਾ ਵਾਤਾਵਰਣ ਪ੍ਰਤੀ ਉਤਸ਼ਾਹ ਦੇਖ ਕੇ ਉਹਨਾਂ ਦੀ ਸ਼ਲਾਘਾ ਕੀਤੀ। ਪ੍ਰਤੀਯੋਗਿਤਾ ਦੇ ਜੱਜ ਬਣੇ ਸਾਕਸ਼ੀ, ਅਸਿਸਟੈਂਟ ਪ੍ਰੋਫੈਸਰ ਤੇ ਸ਼੍ਰੀਮਾਨ, ਫੋਰੈਸਟ ਡਿਪਾਰਟਮੈਂਟ ਨੇ ਹਨੂਮਨ ਪਬਲਿਕ ਸਕੂਲ ਨੂੰ ਪ੍ਰਤੀਯੋਗਿਤਾ ਵਿੱਚ ਜੇਤੂ ਐਲਾਨਿਆ। ਆਰਿਆ ਮਾਡਲ ਸੀਨੀਅਰ ਸੈਕੰਡਰੀ ਸਕੂਲ ਦੂਜੇ ਨੰਬਰ ਤੇ ਅਤੇ ਮਾਂ ਅੰਬੇ ਗਰਲਜ਼ ਸਕੂਲ ਤੀਜੇ ਨੰਬਰ ਤੇ ਰਹੀ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ।
ਜੀ, ਅੱਜ ਅਸੀਂ 39ਵੀਂ ਵਾਤਾਵਰਣ ਮੇਲੇ ਦੇ ਮੌਕੇ ਸ਼੍ਰੀ ਮਹਾਵੀਰ ਜੈਨ ਮਾਡਲ ਹਾਈ ਸਕੂਲ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ, ਤਾਂ ਮੈਂ ਰਣਵੀਰ ਹਾਂ।
ਮੈਂ ਬਵਲੀਨ ਕੌਰ। ਸਤਿ ਸ਼੍ਰੀ ਅਕਾਲ ਜੀ।
ਅੰਬ, ਅੱਜ ਆਪਾਂ ਇੱਥੇ ਫਰੂਟ ਪਲਾਂਟੇਸ਼ਨ ਮੌਕੇ ਤੇ ਅੰਬ ਦਾ ਬੂਟਾ ਜਿਹੜਾ ਉਹ ਬੀਜਿਆ ਆ। ਇਹ ਸਾਡਾ ਰਾਸ਼ਟਰੀ ਫਲ ਆ।
ਅੰਬ ਮੈਨੂੰ ਬਹੁਤ ਪਸੰਦ ਹੈ।
ਇਹ ਬਹੁਤ ਹੀ ਮਿੱਠਾ ਤੇ ਰਸੀਲਾ।
ਉਹਨਾਂ ਦੇ ਟੀਚਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪ੍ਰੋਤਸਾਹਿਤ ਕਰਕੇ ਬੱਚਿਆਂ ਨੂੰ ਇੱਥੇ ਲੈ ਕੇ ਆਂਦਾ ਕੰਪੀਟੀਸ਼ਨ ਦੇ ਵਿੱਚ। ਮੈਂ ਸਭ ਤੋਂ ਪਹਿਲਾਂ ਸਾਡੇ ਅਲਾਇੰਸ ਕਲੱਬ ਫਗਵਾੜਾ, ਅਲਾਇੰਸ ਕਲੱਬ ਦੇ ਸਾਡੇ ਇੰਟਰਨੈਸ਼ਨਲ ਆਪਣੇ ਗਵਰਨਰ ਹੈਗੇ ਆ ਸਾਡੇ ਜਿਹੜੇ JS ਕੁੰਦੀ ਜੀ ਦਾ, ਇਹਨਾਂ ਦਾ ਉਚੇਚੇ ਤੌਰ ਦੇ ਉੱਤੇ ਸਵਾਗਤ ਕਰਦਾ ਕਿ ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਹਾਜ਼ਰ ਹੋਏ ਆ।
ਔਰ ਮਲਕੀਤ ਸਿੰਘ ਰਘੋਤਰਾ ਜੀ ਨੂੰ ਸਭ ਜਾਣਦੇ ਆ। ਫਗਵਾੜੇ ਦੇ ਵਿੱਚ ਐਨਵਾਇਰਮੈਂਟ ਦੀ ਜੋ ਲਹਿਰ ਚਲਾਈ ਆ ਇਹਨਾਂ ਨੇ, ਉਹ ਅਸੀਂ ਵੀ ਜਦੋਂ, ਮੈਂ ਵੀ ਖੁਦ ਆਪ ਜਦੋਂ ਤੁਹਾਡੇ ਉਮਰ ਦਾ ਸੀਗਾ, ਛੋਟਾ ਸੀਗਾ, ਉੱਥੇ ਖੜਾ ਸੀਗਾ ਤੇ ਇੱਥੇ ਇਹਨਾਂ ਨੂੰ ਉਦੋਂ ਵੀ ਸੁਣਦਾ ਆਇਆ। ਤੇ ਮੈਂ ਇਹਨਾਂ ਦੀ ਜੋ ਗੱਲਾਂ ਸੀਗੀਆਂ, ਉਹ ਹੱਲੇ ਵੀ ਮੇਰੇ ਦਿਮਾਗ ਔਰ ਜ਼ਿਹਨ ਦੇ ਵਿੱਚ ਹੈ। ਦੇਖੋ ਬੱਚੋ, ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ, ਇਹ ਗੱਲ ਬਿਲਕੁਲ ਠੀਕ ਆ, ਤੁਸੀਂ ਸਭ ਨੇ ਪਾਰਟਿਸਿਪੇਟ ਕਰਦੇ, ਤੁਸੀਂ ਆਪਣਾ ਪਾਰਟਿਸਿਪੇਸ਼ਨ ਕੀਤਾ ਹੀ ਇੱਕ ਇਹ ਬਹੁਤ ਹੀ ਵੱਡਾ ਉਪਰਾਲਾ ਤੁਹਾਡੇ ਵੱਲੋਂ, ਤੁਹਾਡੇ ਟੀਚਰ ਦਾ ਜਿਹੜਾ ਪ੍ਰਮੋਟ ਕੀਤਾ। ਔਰ ਅੱਜ ਮੈਂ ਇਹ ਗੱਲ ਪੂਰੇ ਜ਼ਿੰਮੇਵਾਰੀ ਨਾਲ ਕਹਿਣਾ ਕਿ ਜੋ ਵੀ ਬੱਚਾ ਇਸ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕਰਦਾ ਪਿਆ ਔਰ ਪੌਦਾ ਲਗਾਉਂਦਾ ਪਿਆ, ਜ਼ਿੰਦਗੀ ਦੇ ਵਿੱਚ ਕੋਈ ਲੱਗਾ ਪੌਦਾ ਤੋੜੂਗਾ ਨਹੀਂ, ਉਹ ਪੱਟੂਗਾ ਨਹੀਂ। ਇਹ ਜਿਹੜੇ ਕੰਪੀਟੀਸ਼ਨ ਹੁੰਦੇ ਆ ਜਾਂ ਇਦਾਂ ਦੀ ਪ੍ਰੋਜੈਕਟ ਹੁੰਦੇ ਆ, ਇਦਾਂ ਦਾ ਇੱਕ ਆਪਾਂ ਇਵੈਂਟ ਕਰਵਾਉਂਦੇ ਆ, ਇਹ ਇੱਕ ਸਿੰਬੋਲਿਕ ਹੁੰਦਾ।
ਵਰਨ ਜੀ ਵਧਾਵਨ, ਇਹ ਗ੍ਰੇਟ then greater ਆ। ਬੇਟੇ, ਪਿਛਲੇ ਸਾਲ ਆਪਾਂ ਇੱਥੇ ਲਾ ਕੇ ਗਏ ਸੀ ਨਾ, ਬੂਟੇ ਲਾ ਕੇ ਬਚੇ ਆ, ਚਾਰ ਬੂਟੇ ਬਚੇ ਆ, in spite the best effort put in by two person. ਇੱਕ ਮੋਹਨ ਲਾਲ ਜੀ, ਮਾੜਾ ਮੋਟਾ ਤਾਂ ਮੈਂ ਨਾ ਨੌਵਾਂ ਚ ਨਾ 13 ਚ ਕਰਦੇ ਰਹੇ ਆ। ਐਡਾ ਐਡਾ ਘਾਹ ਸੀਗਾ, ਕੋਈ ਨਹੀਂ ਪੁੱਛਦਾ ਕਿਸੇ ਦਾ। ਅੱਜ ਫੇਰ ਲਾਉਣ ਲੱਗੇ ਆ ਤੇ ਇਹਨੂੰ ਜਗ੍ਹਾ ਨੂੰ ਸਾਫ਼ ਕਰਨੇ ਕੋਈ ਜ਼ਿੰਮੇਵਾਰ ਨਹੀਂ ਲੈਂਦਾ ਮਾਸਟਰ ਜੀ, ਨਾ ਕਾਰਪੋਰੇਸ਼ਨ, ਨਾ ਮੇਰੇ ਵਰਗਾ ਤੇ ਨਾ ਕੋਈ ਹੋਰ। He is the person who has taken the responsibility. ਆਹ ਸਾਫ਼
ਪਾਰਟਿਸਿਪੇਸ਼ਨ ਕਰਨਾ, ਜਿਹਨੇ ਪਾਰਟਿਸਿਪੇਸ਼ਨ ਕਰ ਲਈ, ਉਹ ਵੈਸੇ ਹੀ ਹਾਫ ਵਿਨਰ ਹੈ।
ਯੈਸ, ਬਿਲਕੁਲ।
ਠੀਕ ਹੈ, ਸੋ ਤੁਹਾਡੇ ਸਾਰਿਆਂ ਲਈ ਕੰਗ੍ਰੈਚੁਲੇਸ਼ਨਸ ਕਿ ਤੁਸੀਂ ਟਾਈਮ ਕੱਢ ਕੇ ਇੱਥੇ ਪਾਰਟਿਸਿਪੇਸ਼ਨ ਲਈ ਇੰਨੀ ਜ਼ੀਲ ਦੇ ਨਾਲ ਪਹੁੰਚੇ। ਮੈਂ ਦੇਖ ਰਹੀ ਹਾਂ ਹਰ ਏਜ ਗਰੁੱਪ ਦੇ ਬੱਚੇ ਇੱਥੇ ਪ੍ਰੈਜ਼ੈਂਟ ਹੈਗੇ ਆ। ਸੋ ਇਹ ਬਹੁਤ ਹੀ ਅੱਛੀ ਚੀਜ਼ ਹੈਗੀ ਹੈ ਜਿਹੜੀ ਸਾਨੂੰ ਅੱਜ ਦੇਖਣ ਨੂੰ ਮਿਲ ਰਹੀ, ਸਾਡੇ ਯੰਗ ਜਿਹੜੇ ਬੱਚੇ ਹੈਗੇ ਉਹਨਾਂ 'ਚ ਕਿੰਨਾ ਐਂਥੂਸੀਆਜ਼ਮ ਹੈਗਾ ਪਲਾਂਟਸ ਦੇ ਨਾਲ, ਉਹਨਾਂ ਦੀ ਸੇਵਾ ਕਰਨ ਦਾ, ਉਹਨਾਂ ਨੂੰ ਨਰਚਰ ਕਰਨ ਦਾ। ਸੋ welcome you all, ਔਰ ਜਿੰਨੇ ਵੀ ਇੱਥੇ ਸਾਡੇ ਚੀਫ ਗੈਸਟ ਅੱਜ ਪ੍ਰੈਜ਼ੈਂਟ ਹੈ ਉਹਨਾਂ ਦਾ ਵੀ ਸਤਿਕਾਰ, ਔਰ ਸਾਡੇ ਸਾਰੇ ਜਿਨ੍ਹਾਂ ਨੇ ਮਿਲ ਕੇ ਇਸ ਇਵੈਂਟ ਨੂੰ ਪੋਸੀਬਲ ਕੀਤਾ ਉਹਨਾਂ ਦਾ ਵੀ ਸਤਿਕਾਰ ਬਹੁਤ ਬਹੁਤ, ਔਰ ਸਾਰੇ ਟੀਚਰਸ ਜਿਹੜੇ ਕਿ ਪਾਰਟਿਸਪੈਂਟਸ ਨੂੰ ਲੈ ਕੇ ਆਏ, ਉਹਨਾਂ ਨੂੰ ਐਨਕਰੇਜ ਕੀਤਾ, thank you so much. ਸੋ ਇਹ ਜਿਹੜਾ ਅੱਜ ਦਾ ਕੰਪੀਟੀਸ਼ਨ ਹੈ ਫਰੂਟ ਟਰੀ ਪਲਾਂਟੇਸ਼ਨ ਦਾ, ਜਦੋਂ ਵੀ ਆਪਾਂ ਕੋਈ ਪਲਾਂਟ ਲਗਾਉਂਦੇ ਆ, ਉਹਦਾ ਬੇਸ ਬਹੁਤ ਜ਼ਰੂਰੀ ਹੁੰਦਾ ਆ, ਹਨਾ? ਕਿਸੇ ਵੀ ਚੀਜ਼ ਦਾ ਫਾਊਂਡੇਸ਼ਨ ਬਹੁਤ ਜ਼ਰੂਰੀ ਆ। ਜੇ ਉਹ ਚੰਗੀ ਤਰ੍ਹਾਂ ਲੱਗ ਗਿਆ ਤਾਂ ਡੈਫੀਨੇਟਲੀ ਉਹ ਸਹੀ ਆਪਣੀ ਗਰੋਥ ਕਰ ਪਾਊਗਾ।